ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਅਸੀਂ ਪਹੁੰਚੇ ਇੱਥੇ ਪਿੰਡ ਬਾੜੀਆਂ ਕਲਾਂ, ਮਾਲਪੁਰ ਦੇ ਲਾਗੇ, ਡਿਸਟ੍ਰਿਕਟ ਹੁਸ਼ਿਆਰਪੁਰ ਵਿਖੇ, ਜਿਹੜਾ ਕਿ ਬਾਬਾ ਬਾਲਕ ਸਿੰਘ ਜੀ ਬੇਦੀ, ਜਿਹੜੇ ਕਿ ਗੁਰੂ ਨਾਨਕ ਪਾਤਸ਼ਾਹ ਦੀ ਕੁਲ ਦੇ ਵਿੱਚੋਂ ਹੋਏ ਆ, ਉਹਨਾਂ ਦਾ ਇਹ ਤਪ ਸਥਾਨ ਤੇ ਆ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਇਹ ਸਾਲਾਨਾ ਜੋੜ ਮੇਲਾ 265ਵਾਂ, ਇਸ 265ਵੇਂ ਸਾਲਾਨਾ ਜੋੜ ਮੇਲੇ ਦੀਆਂ ਸਾਰੇ ਹੀ ਸਮੂਹ ਸੰਗਤ ਨੂੰ, ਗੁਰੂ ਪਿਆਰੀ ਜਿੰਨੀ ਵੀ ਹੈਗੀ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਮੇਰੇ ਨਾਲ ਪਹੁੰਚੇ ਸਾਬਕਾ ਇੰਸਪੈਕਟਰ ਰਾਮ ਪ੍ਰਕਾਸ਼ ਸੂਦ ਜੀ, ਮੇਰੇ ਫਾਦਰ ਸਾਹਿਬ, ਸਾਡੇ ਦਲਜੀਤ ਸਿੰਘ ਜੀ ਸੋਢੀ, ਜੋ ਅਸੀਂ ਆ ਕੇ ਇੱਥੇ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਆਪਣਾ ਆਸ਼ੀਰਵਾਦ ਪ੍ਰਾਪਤ ਕੀਤਾ ਮਹਾਰਾਜ ਦਾ। ਸੋ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਇਸ ਸਾਲਾਨਾ ਜੋੜ ਮੇਲੇ ਦੀਆਂ ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।